ਸਤਿ ਸ੍ਰੀ ਅਕਾਲ ਜੀ, ਸਵਾਗਤ ਹੈ ਜੀ ਨਵੇਂ ਵਲੌਗ 'ਚ। ਅੱਜ ਆਪਾਂ ਜਾਣੀ ਕਿ ਥੋੜੀ ਵੀਡੀਓ ਬਣਾਉਣੀ ਨਹੀਂ ਤੇ ਥੋੜਾ ਚਲੋ ਇੱਕ ਇਨਫੋਰਮੇਸ਼ਨ ਦੇਣੀ ਆ ਕਿ ਗੱਲ ਅੱਜ ਇਦਾਂ ਹੋ ਗਈ ਕਿ ਮੈਂ ਨਾ ਮਾਸੀ ਦੇ ਮੁੰਡੇ ਨੂੰ ਛੱਡਣ ਗਿਆ ਸੀ ਤੇ ਆਉਂਦਿਆਂ ਹੀ ਨਾ ਇੱਕ ਬਹੁਤ ਜ਼ਬਰਦਸਤ ਐਕਸੀਡੈਂਟ ਹੋਇਆ। ਕੋਈ ਹਰ ਆਪਣੇ ਹਰਚੋਵਾਲ ਦੇ ਮੁੰਡਾ ਤੇ ਜਾਣੀ ਕਿ ਸੱਟ ਜ਼ਿਆਦਾ ਲੱਗ ਗਈ ਆ, ਪ੍ਰਮਾਤਮਾ ਚਲੋ ਉਹਨੂੰ ਜ਼ਿੰਦਗੀ ਦੇਵੇ। ਤੇ ਜਾਣੀ ਕਿ ਧੁੰਦ ਜ਼ਿਆਦਾ ਪੈਣ ਡਈ ਹੈ ਤੇ ਪਲੀਜ਼ ਕਿਰਪਾ ਕਰਕੇ ਗੱਡੀਆਂ ਵਾਲੇ ਖਾਸ ਕਰਕੇ ਹੌਲੀ ਜਾਣ, ਠੀਕ ਹੈ ਜੀ। ਤੇ ਬਾਕੀ ਮੋਟਰਸਾਈਕਲ ਵਾਲਿਆਂ ਨੂੰ ਵੀ ਆ ਕਿ ਜਦੋਂ ਗਲੀ ਚੋਂ ਨਿਕਲਦੇ ਹੋ ਤੇ ਆਸੇ-ਪਾਸੇ ਦੋਵੇਂ ਪਾਸੇ ਵੇਖ ਲਿਆ ਕਰੋ, ਫੇਰ ਰੋਡ ਤੇ ਚੜ੍ਹਿਆ ਕਰੋ, ਠੀਕ ਹੈ ਜੀ। ਤੇ ਪਤਾ ਨਹੀਂ ਰੱਬ ਜਾਣੇ ਕੀ ਬਣਿਆ ਕੀ ਨਹੀਂ ਬਣਿਆ। ਮੈਂ ਗੱਡੀ ਲੈ ਕੇ ਆਉਣ ਡਿਆ ਤੇ ਮੈਂ ਜਦ ਵਾਹਵਾ ਇਕੱਠ ਇਕੱਠਾ ਹੋਇਆ ਸੀ ਤੇ ਕਹਿੰਦੇ ਵੀ ਮੁੰਡੇ ਦੇ ਸਿਰ ਤੇ ਸੱਟ ਜ਼ਿਆਦਾ ਲੱਗ ਗਈ ਆ। ਤੇ ਕਿਰਪਾ ਕਰਕੇ ਜਿੱਥੇ ਵੀ ਜਾਣਾ ਦਸ ਮਿੰਟ ਲੇਟ ਚੱਲ ਜਾਓ, ਲੇਕਿਨ ਜਾਓ ਹੌਲੀ ਹੌਲੀ। ਤੇ ਪਹਿਲੀ ਗੱਲ ਤੇ ਧੁੰਦ 'ਚ ਨਿਕਲੋ ਨਾ, ਕਿਸੇ ਨੂੰ ਜ਼ਿਆਦਾ ਐਮਰਜੈਂਸੀ ਆ ਉਹ ਜਾ ਸਕਦੇ ਨੇ, ਬਾਕੀ ਕੋਈ ਜੋ ਐਵੇਂ ਬੇ- ਬਾਕੀ ਚਲੋ ਧੁੰਦ ਪੈਣ ਡਈ ਆ ਤੇ ਬਾਕੀ ਮੈਂ ਕਹਿੰਦਾ ਕਿ ਓਵਰਟੇਕਿੰਗ ਕਰਨ ਦੀ ਕੋਸ਼ਿਸ਼ ਬਿਲਕੁਲ ਨਾ ਕਰੋ, ਬਿਲਕੁਲ ਧਿਆਨ ਨਾਲ ਜਾਓ, ਠੀਕ ਹੈ ਜੀ। ਇੰਨੀ ਕੋਸ਼ਿਸ਼ ਕਰੋ ਕਿ ਓਵਰਟੇਕਿੰਗ ਕਰਨ ਦੀ ਬਿਲਕੁਲ ਕੋਸ਼ਿਸ਼ ਨਾ ਕਰੋ ਧੁੰਦ ਦੇ ਵਿੱਚ ਖਾਸ ਕਰਕੇ, ਠੀਕ ਹੈ ਜੀ। ਬਾਕੀ ਗੰਨੇ ਵਾਲੀਆਂ ਟਰਾਲੀਆਂ ਵੀ ਜਾਣ ਡੀਆਂ ਵਾ, ਠੀਕ ਹੈ ਜੀ, ਉਹਨਾਂ ਦਾ ਵੀ ਨੁਕਸਾਨ ਹੋ ਸਕਦਾ ਵਾ। ਬਾਕੀ ਬਿਲਕੁਲ ਧਿਆਨ ਨਾਲ ਜਾਣਾ ਜਿਸ ਜਿੰਨੇ ਵੀ ਜਾਣਾ, ਠੀਕ ਹੈ ਜੀ। ਬਾਕੀ ਤੇ ਬਾਕੀ ਗੱਡੀ ਹੌਲੀ ਚਲਾਉਣ, ਧੁੰਦ ਬਹੁਤ ਜ਼ਿਆਦਾ ਵਾ, ਆਪਣਾ ਨੁਕਸਾਨ ਹੋਣਾ ਹੋਣਾ ਅਗਲੇ ਦਾ ਵੀ ਹੋ ਸਕਦਾ, ਠੀਕ ਹੈ ਜੀ। ਬਾਕੀ ਇਹੋ ਮੇਰਾ ਪਰਪਸ ਸੀ ਵੀਡੀਓ ਬਣਾਉਣ ਦਾ। ਤੇ ਬਾਕੀ ਧਿਆਨ ਨਾਲ ਜਾਓ ਜਿੱਥੇ ਵੀ ਜਾਣਾ, ਆਪਣਾ ਵੀ ਸੇਫ ਕਰੋ, ਅਗਲੇ ਨੂੰ ਵੀ ਸੇਫ ਰੱਖੋ, ਠੀਕ ਹੈ ਜੀ। ਬਾਕੀ ਬਹੁਤ ਜਾਣੀ ਕਿ ਧੁੰਦ ਅੱਜ ਜ਼ਿਆਦਾ ਪੈ ਜਲਦੀ ਪੈ ਗਈ ਅੱਜ, ਸਾਹਮਣੇ ਪਿੱਛੇ ਤੁਸੀਂ ਵੇਖ ਸਕਦੇ ਹੋ ਅੱਜ ਧੁੰਦ ਜਲਦੀ ਪੈ ਗਈ, ਕੱਲ੍ਹ ਥੋੜ੍ਹੀ ਲੇਟ ਹੀ, ਅੱਜ ਹੋਰ ਜਲਦੀ ਪੈ ਗਈ ਆ। ਤੇ ਬਾਕੀ ਉਹ ਮੁੰਡਾ ਵੀ ਆਪਣੇ ਲਾਗੇ ਦਾ ਹੀ, ਹਰਚੋਵਾਲ ਦਾ ਹੀ ਕਹਿਣ ਡੇ ਆ। ਤੇ ਚਲੋ ਪਰਮਾਤਮਾ ਉਹਨੂੰ ਠੀਕ ਕਰੇ ਜਲਦੀ ਤੋਂ ਜਲਦੀ। ਤੇ ਬਾਕੀ ਮੈਂ ਇਹੋ ਇਨਫੋਰਮੇਸ਼ਨ ਦੇਣੀ ਸੀ। ਤੇ ਚਲੋ ਠੀਕ ਹੈ ਜੀ, ਫਿਰ ਮਿਲਦੇ ਹਾਂ ਕੋਈ ਨਵੀਂ ਵੀਡੀਓ ਦੇ ਨਾਲ। ਸਤਿ ਸ੍ਰੀ ਅਕਾਲ ਜੀ।